ਜੈਕਾਰਾ ਚਿੰਤਪੁਰਨੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਬੰਧਨ ਵੈਲਫੇਅਰ ਸੋਸਾਇਟੀ ਰਜਿਸਟਰ ਬਟਾਲਾ ਤੋਂ ਜਿਹੜੀ ਇਹ ਅੱਜ ਐਤਵਾਰ ਵਾਲੇ ਦਿਨ ਮਾਤਾ ਰਾਣੀ ਦਾ ਨਾਮ ਲੈ ਕੇ, ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਸ਼ੁਰੂਆਤ ਕੀਤੀ ਗਈ ਹੈ।
ਪਹਿਲ ਦੇ ਆਧਾਰ ਤੇ ਇਹੋ ਹੀ ਜੀ, ਆਪਾਂ ਜ਼ਮੀਨੀ ਲੈਵਲ ਤੇ ਰਹਿਣਾ ਵਾ। ਆਪ ਵੀ ਤੇ ਆਪਣੇ ਸਾਰੇ ਸਾਥੀਆਂ ਨੂੰ ਵੀ ਬੇਨਤੀ ਕਰਨਾ ਕਿ ਸਾਰੇ ਮੇਰੇ ਨਾਲ ਪੂਰਾ ਸਾਥ ਦੇਣ। ਆਪਾਂ ਜਿੱਦਾਂ ਕੋਈ ਗਰੀਬ ਮਤਲਬ ਪਰਿਵਾਰ ਨੇ ਛੋਟੇ ਛੋਟੇ, ਜਿਹਨਾਂ ਨੂੰ ਛੋਟੀ ਛੋਟੀਆਂ ਮਤਲਬ ਮੁਸ਼ਕਲਾਂ ਨੇ, ਆਪਾਂ ਉਹਨਾਂ ਦੇ ਪੂਰੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨਾ ਸਾਡੀ ਸਮਰੱਥਾ ਵਾ।
अखण्डमण्डलाकारं व्याप्तं येन चराचरं दर्शयितं येन तस्मै श्रीगुरवे नमः।
ਲਾਗੇ ਕਰੋ।
कालं पङ्गुलङ्घयते गिरिम्।
ਕੁਛ ਵੀ ਜਾਂ ਕੋਈ ਬੱਚੇ ਜਿਹਨਾਂ ਦੀ ਫੀਸ ਨਹੀਂ ਦਿੱਤੀ ਜਾਂਦੀ, ਜਾਂ ਕਿਸੇ ਨੂੰ ਕਿਤਾਬਾਂ ਚਾਹੀਦੀਆਂ ਨੇ, ਜਾਂ ਕੋਈ ਸਿਆਲ 'ਚ ਕੋਈ ਸਵੈਟਰ ਚਾਹੀਦੇ ਨੇ ਕਿਸੇ ਬੱਚੇ ਨੂੰ, ਜਾਂ ਕੋਈ ਬੂਟ ਚਾਹੀਦੇ ਨੇ, ਆਪਾਂ ਇਸ ਤਰ੍ਹਾਂ ਦੇ ਕੰਮ ਤੋਂ ਸ਼ੁਰੂ ਹੋਣਾ। ਬਟਾਲਾ ਵਾਸੀਆਂ ਨੂੰ ਇਹੋ ਕਹਿਣਾ ਚਾਹੁੰਦਾ ਜੀ, ਜੇ ਆਪਾਂ ਕੋਈ ਕੰਮ ਵੱਲ ਸ਼ੁਰੂ ਹੋਏ ਹਾਂ ਤੇ ਸਾਨੂੰ ਪੂਰਾ ਪੂਰਾ ਸਹਿਯੋਗ ਦਿਓ, ਸਾਡੀ ਮਦਦ ਕਰੋ। ਜਿਹੜੇ ਵੱਡੇ ਨੇ ਸਾਡੇ ਸਿਰ ਤੇ ਹੱਥ ਰੱਖਣ ਤੇ ਜਾਂ ਸਾਨੂੰ ਕੁਝ ਦੱਸਣ ਕਿ ਕਿਸ ਰਾਹ ਤੇ ਚੱਲਣਾ ਹੈ ਜਾਂ ਕਿਹੜੇ ਕੰਮ ਕਰਨ ਵਾਲੇ ਨੇ, ਆਪਾਂ ਪੂਰਾ ਉੱਦਾਂ ਕਰਨ ਦੀ ਕੋਸ਼ਿਸ਼ ਕਰਾਂਗੇ।
ਸਾਡਾ ਮੇਨ ਮੋਟਿਵ ਇਹਦੇ 'ਚ ਸੇਵਾ ਦਾ ਹੀ ਹੈ ਕਿ ਜੋ ਵੀ ਹੋ ਸਕੇ, ਕਿਸੇ ਵੀ ਤਰੀਕੇ ਨਾਲ ਜਿੱਥੋਂ ਤੱਕ ਅਸੀਂ ਕਰ ਸਕੀਏ, ਅਸੀਂ ਜ਼ਰੂਰ ਕਰਾਂਗੇ। ਕਿਸੇ ਨੂੰ ਅਗਰ ਜ਼ਰੂਰਤ ਹੈ, ਕੋਈ ਵੀਕ ਤਬਕੇ ਤੋਂ ਲੋਕ ਹੈ ਜਾਂ ਕੋਈ ਬੱਚੇ ਹੈ, ਗਰੀਬ ਹੈ, ਉਹਨਾਂ ਦੀ ਜ਼ਰੂਰਤਾਂ ਪੂਰੀਆਂ ਕੀਤੀਆਂ ਜਾ ਸਕਣ। ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰਾਂਗੇ, ਜ਼ਿਆਦਾ ਵੱਡੀਆਂ ਛਲਾਂਗਾਂ ਮਾਰਨ ਦੀ ਹਾਲੇ ਕੋਸ਼ਿਸ਼ ਨਹੀਂ ਕਰਾਂਗੇ।
ਸਾਡੀ ਸੋਚ ਸੀ ਵੀ ਅਸੀਂ ਚੰਗਾ ਜੀ ਦੀ ਸਰਪ੍ਰਸਤੀ ਦੇ ਵਿੱਚ ਇੱਕ ਜਿਹੜੇ ਨੀਡੀ ਪਰਸਨ ਨੇ, ਆਪਾਂ ਉਹਨਾਂ ਨਾਲ ਜੁੜੀਏ, ਉਹਨਾਂ ਦੀ ਜਿਹੜੀਆਂ ਛੋਟੀ ਛੋਟੀਆਂ ਜੋ ਆਪਾਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ, ਉਹ ਕਰ ਪਾਈਏ। ਵੀ ਇੱਕ ਕੋਸ਼ਿਸ਼ ਸ਼ੁਰੂਆਤ ਕੀਤੀ ਕੋਸ਼ਿਸ਼ ਦੀ। ਪਰਮਾਤਮਾ ਮਾਤਾ ਰਾਣੀ ਕਿਰਪਾ ਕਰੇ, ਅਸੀਂ ਇਹਦੇ ਉੱਤੇ, ਇਸ ਲੇਨ ਦੇ ਉੱਤੇ ਬੜੇ ਹੀ ਵਧੀਆ ਤਰੀਕੇ ਨਾਲ ਲੋਕਾਂ ਦੀ ਮਦਦ ਕਰਦੇ ਹੋਏ ਅੱਗੇ ਵਧੀਏ।
ਸਾਰਿਆਂ ਨੂੰ ਜੈ ਮਾਤਾ ਦੀ, ਨਮਸਕਾਰ ਜੀ। ਅੱਜ ਬਟਾਲਾ ਦੇ ਵਿੱਚ ਫਿਰ ਇੱਕ ਵੈਲਫੇਅਰ ਸੁਸਾਇਟੀ ਖੁੱਲ ਗਈ ਹੈ। ਚੰਗੇ ਪਰਿਵਾਰ ਨੇ ਤੇ ਮਾਤਾ ਰਾਣੀ ਦੀ ਵੀ ਕਿਰਪਾ ਕਿਤੇ ਨਾ ਕਿਤੇ ਪਰਿਵਾਰ ਤੇ, ਤੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਨੇ। ਪਹਿਲਾਂ ਵੀ ਕਰਦੇ ਸੀ ਤੇ ਹੁਣ ਵੀ ਕਰਨਗੇ। ਕਹਿੰਦੇ ਨੇ ਕਿ ਸੇਵਾ ਕਰਨ ਦੀ ਭਾਵਨਾ ਜਿਹੜੀ ਹੈ ਪ੍ਰਮਾਤਮਾ ਵੱਲੋਂ ਹੀ ਹੁੰਦੀ ਹੈ। ਤਸਵੀਰ ਤੁਹਾਨੂੰ ਦਿਖਾ ਦਾਂਗੇ, ਇੱਕ ਸਮੁੱਚੀ ਟੀਮ ਖੜੀ ਹੈ ਬਟਾਲੇ ਦੀ, ਬੰਧਨ ਵੈਲਫੇਅਰ ਸੁਸਾਇਟੀ ਰਜਿਸਟਰ ਬਟਾਲਾ ਤੋਂ ਜਿਹੜੀ ਇਹ ਅੱਜ ਐਤਵਾਰ ਵਾਲੇ ਦਿਨ ਮਾਤਾ ਰਾਣੀ ਦਾ ਨਾਮ ਲੈ ਕੇ, ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਸ਼ੁਰੂਆਤ ਕੀਤੀ ਗਈ ਹੈ। ਜਿਹੜੇ ਚੇਅਰਮੈਨ ਨੇ ਪਵਨ ਵਿਜ ਜੀ ਨੇ, ਮਹਿੰਦਰਪਾਲ ਚੰਗਾ ਜੀ ਪ੍ਰੈਜ਼ੀਡੈਂਟ ਨੇ, ਸੰਜੀਵ ਅਰੋੜਾ ਜੀ ਸੈਕਟਰੀ ਨੇ, ਤਾਂ ਪ੍ਰਵੇਸ਼ ਰਿੰਕੂ ਜੀ ਕੈਸ਼ੀਅਰ ਨੇ ਤੇ ਸਚਿਨ ਮਹਾਜਨ ਵਾਈਸ ਪ੍ਰੈਜ਼ੀਡੈਂਟ ਨੇ, ਸ਼ਾਮ ਸ਼ਰਮਾ ਜੀ ਜੁਆਇੰਟ ਸੈਕਟਰੀ, ਅਜੇ ਮਹਾਜਨ ਐਡਵਾਈਜ਼ਰ ਨੇ। ਸਮੁੱਚੀ ਟੀਮ ਖੜੀ ਹੈ ਬਟਾਲੇ ਦੀ, ਚੰਗਾ ਪਰਿਵਾਰ ਹੈ, ਲੋਕਾਂ ਦੀ ਮਦਦ ਕਰਦੇ ਨੇ ਤੇ ਅੱਜ ਕਿਤੇ ਨਾ ਕਿਤੇ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਸਾਰੀ ਟੀਮ ਦੇ ਉੱਤੇ ਪੈ ਗਈ ਹੈ। ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਮਹਿੰਦਰਪਾਲ ਚੰਗਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿੱਦਾਂ ਦਾ ਲੱਗਦਾ ਪਿਆ ਅੱਜ ਸ਼ੁਰੂਆਤ ਕੀਤੀ ਗਈ ਹੈ ਐਤਵਾਰ ਵਾਲੇ ਦਿਨ, ਮਾਤਾ ਰਾਣੀ ਦਾ ਨਾਮ ਲੈ ਕੇ ਗੱਲਬਾਤ ਕਰਦੇ ਆ, ਕੀ ਉਹਨਾਂ ਦਾ ਕਹਿਣਾ ਹੈ। ਸੋ ਜੈ ਮਾਤਾ ਦੀ।
ਜੈ ਮਾਤਾ ਦੀ।
ਪਹਿਲੇ ਨੰਬਰ ਤੇ ਮਹਿੰਦਰਪਾਲ ਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਸਾਰੀ ਟੀਮ ਨੂੰ ਕਿ ਅੱਜ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਤੁਸੀਂ।
ਮੇਰੇ ਵੱਲੋਂ ਤੇ ਮੇਰੇ ਸਾਰੇ ਪਰਿਵਾਰ ਵੱਲੋਂ, ਪੂਰੀ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ, ਸੋ ਕਿੰਨੇ ਮੈਂਬਰਾਂ ਦੀ ਸ਼ੁਰੂਆਤ ਹੋਈ ਅੱਜ ਤੇ ਕਿੰਨੀ ਕੁ ਖੁਸ਼ੀ ਹੈ ਮਨ ਦੇ ਵਿੱਚ, ਕਿਉਂਕਿ ਪਹਿਲਾਂ ਵੀ ਤੁਸੀਂ ਸੇਵਾ ਭਾਵਨਾ ਦੇ ਕੰਮ ਕਰਦੇ ਰਹੇ ਹੋ ਪਰਿਵਾਰ ਸਮੇਤ ਤੇ ਅੱਜ ਵੀ ਜਿਹੜੀ ਇਹ ਨਵੀਂ ਜੁਆਇਨ ਕੀਤਾ ਗਿਆ।
ਹਾਂਜੀ, ਆਪ ਤੇ ਅੱਜ ਨਾ ਓਪਨਿੰਗ ਜਿਹੜੀ ਉਹ ਸਿਰਫ 31 ਮੈਂਬਰਾਂ ਨਾਲ ਸ਼ੁਰੂ ਹੋਈ ਹੈ।
ਜੀ
ਹੌਲੀ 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 ਸਾਡੀ ਟੀਮ ਵੱਡੀ ਹੋ ਜਾਏਗੀ, ਪਰ ਆਪਾਂ ਬਹੁਤ ਵੱਡਾ ਲੈਵਲ ਤੇ ਕੰਮ ਨਹੀਂ, ਮਤਲਬ ਕਿ ਟੀਮ ਨਹੀਂ ਬਣਾਉਣੀ।
ਜੀ।
ਆਪਾਂ ਜਿੰਨੇ ਕੁ ਜਾਣੇ ਨੇ ਤੇ ਸਾਰਿਆਂ ਦੀ ਰਾਏ ਲੈ ਕੇ ਜਿੱਦਾਂ ਜਿੱਦਾਂ ਸਾਰੇ ਕੰਮ ਕਰਨਗੇ ਉੱਦਾਂ ਆਪਾਂ ਨਾਲ ਨਾਲ ਜਾਣਾ।
ਸੋ ਚੰਗਾ ਜੀ, ਕਿਹੜੇ ਪਹਿਲ ਦੇ ਆਧਾਰ ਤੇ ਕੰਮ ਰਹਿਣਗੇ?
ਪਹਿਲ ਦੇ ਆਧਾਰ ਤੇ ਇਹੋ ਹੀ ਜੀ, ਆਪਾਂ ਜ਼ਮੀਨੀ ਲੈਵਲ ਤੇ ਰਹਿਣਾ ਵਾ ਆਪ ਵੀ ਤੇ ਆਪਣੇ ਸਾਰੇ ਸਾਥੀਆਂ ਨੂੰ ਵੀ ਬੇਨਤੀ ਕਰਨਾ ਕਿ ਸਾਰੇ ਮੇਰੇ ਨਾਲ ਪੂਰਾ ਸਾਥ ਦੇਣ। ਆਪਾਂ ਜਿੱਦਾਂ ਕੋਈ ਗਰੀਬ ਮਤਲਬ ਪਰਿਵਾਰ ਨੇ ਛੋਟੇ ਛੋਟੇ, ਜਿਹਨਾਂ ਨੂੰ ਛੋਟੀ ਛੋਟੀਆਂ ਮਤਲਬ ਮੁਸ਼ਕਲਾਂ ਨੇ, ਆਪਾਂ ਉਹਨਾਂ ਦੇ ਪੂਰੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨਾ ਸਾਡੀ ਸਮਰੱਥਾ ਵਾ, ਜਾਂ ਕੁਛ ਵੀ, ਜਾਂ ਕੋਈ ਬੱਚੇ ਜਿਹਨਾਂ ਦੀ ਫੀਸ ਨਹੀਂ ਦਿੱਤੀ ਜਾਂਦੀ, ਜਾਂ ਕਿਸੇ ਨੂੰ ਕਿਤਾਬਾਂ ਚਾਹੀਦੀਆਂ ਨੇ, ਜਾਂ ਕੋਈ ਸਿਆਲ 'ਚ ਕੋਈ ਸਵੈਟਰ ਚਾਹੀਦੇ ਨੇ ਕਿਸੇ ਬੱਚੇ ਨੂੰ, ਜਾਂ ਕੋਈ ਬੂਟ ਚਾਹੀਦੇ ਨੇ, ਆਪਾਂ ਇਸ ਤਰ੍ਹਾਂ ਦੇ ਕੰਮ ਤੋਂ ਸ਼ੁਰੂ ਹੋਣਾ।
ਸੋ ਮਹਿੰਦਰਪਾਲ ਜੀ, ਇਹ ਕਹਿੰਦੇ ਨੇ ਕਿ ਚਿਣੇ ਮਿਣੇ ਜਿਹੜੇ ਲੋਕ ਹੁੰਦੇ ਨੇ ਪਰਮਾਤਮਾ ਦੀ ਉਹਨਾਂ ਤੇ ਕਿਰਪਾ ਹੁੰਦੀ ਕਿ ਜਿਹੜੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਨੇ। ਤੁਹਾਡੇ ਸਾਰੇ ਜਿਹੜੀ ਟੀਮ ਦੇ ਪਰਿਵਾਰਾਂ ਦੇ ਉੱਤੇ ਵੀ ਉਹਨਾਂ ਨੇ ਮਿਹਰਾਂ ਭਰਿਆ ਹੱਥ ਰੱਖਿਆ ਤੇ ਤੁਹਾਨੂੰ ਵੀ ਡਿਊਟੀ ਲਾਈ ਕਿ ਉਹਨਾਂ ਦੀ ਗਰੀਬ ਪਰਿਵਾਰਾਂ ਦੀ ਸੇਵਾ ਕਰਨੀ ਹੈ, ਕੀ ਕਹਿਣਾ ਚਾਹੁੰਦੇ?
ਸਰ ਜੀ, ਜਿਹੜੀ ਡਿਊਟੀ ਮੇਰੇ ਪੂਰੇ ਮੇਰੇ ਪਰਿਵਾਰ ਨੇ ਮੈਨੂੰ ਲਾਈ ਹੈ, ਮੈਂ ਪੂਰਾ ਤਨ ਮਨ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗਾ ਤੇ ਪੂਰਾ ਇਹਨਾਂ ਨੂੰ ਨਾਲ ਸਾਥ ਦੇ, ਇਹ ਵੀ ਮੇਰਾ ਪੂਰਾ ਸਾਥ ਦੇਣ ਕਿ ਆਪਾਂ ਵੱਧ ਤੋਂ ਵੱਧ ਆਪਣੇ ਸ਼ਹਿਰ ਦੇ ਵਿੱਚ ਕੰਮ ਕਰ ਸਕੀਏ।
ਬਟਾਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਟਾਲਾ ਵਾਸੀਆਂ ਨੂੰ ਇਹੋ ਕਹਿਣਾ ਚਾਹੁੰਦਾ ਜੀ, ਜੇ ਆਪਾਂ ਕੋਈ ਕੰਮ ਵੱਲ ਸ਼ੁਰੂ ਹੋਏ ਹਾਂ ਤੇ ਸਾਨੂੰ ਪੂਰਾ ਪੂਰਾ ਸਹਿਯੋਗ ਦਿਓ, ਸਾਡੀ ਮਦਦ ਕਰੋ। ਜਿਹੜੇ ਵੱਡੇ ਨੇ ਸਾਡੇ ਸਿਰ ਤੇ ਹੱਥ ਰੱਖਣ ਤੇ ਜਾਂ ਸਾਨੂੰ ਕੁਝ ਦੱਸਣ ਕਿ ਕਿਸ ਰਾਹ ਤੇ ਚੱਲਣਾ ਹੈ ਜਾਂ ਕਿਹੜੇ ਕੰਮ ਕਰਨ ਵਾਲੇ ਨੇ, ਆਪਾਂ ਪੂਰਾ ਉੱਦਾਂ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਕੰਮ ਹੈ ਸਾਡਾ ਪੂਰਾ ਸਾਥ ਦਿਓ ਬਟਾਲਾ ਵਾਸੀ, ਜੇ ਕੋਈ ਗਲਤੀ ਹੁੰਦੀ ਹੈ ਤਾਂ ਕਿਸੇ ਨੂੰ ਸੁਝਾਅ ਦੇਣਾ ਤੇ ਉਹ ਵੀ ਜਿਹੜਾ ਸਾਨੂੰ ਸੁਝਾਅ ਦਿਓ, ਆਪਾਂ ਉਹਨਾਂ ਦੇ ਸੁਝਾਅ ਦੇ ਉੱਤੇ ਖਰੇ ਉਤਰਾਂਗੇ। ਗੱਲਬਾਤ ਕਰਦੇ ਹਾਂ, ਹੋਰ ਵੀ ਮੈਂਬਰ ਉੱਥੇ ਮੌਜੂਦ ਨੇ, ਕੀ ਉਹਨਾਂ ਦਾ ਕਹਿਣਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਕਾਰ ਜੀ, ਪੰਕਜ ਜੀ।
ਪੰਕਜ ਜੀ, ਪਹਿਲੇ ਨੰਬਰ ਤੇ ਤੇ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਪਰਿਵਾਰ ਨੂੰ ਵੀ ਕਿ ਅੱਜ ਜਿਹੜੀ ਇਹ ਲੋਕਾਂ ਦੀ ਸੇਵਾ ਕਰਨ ਵਾਸਤੇ ਜਿਹੜੀ ਸ਼ੁਰੂਆਤ ਕੀਤੀ ਗਈ, ਕੀ ਕਹਿਣਾ ਚਾਹੁੰਦੇ?
Thank you sir. Thank you sir. ਪਹਿਲੇ ਤੇ ਮੈਂ ਪਹਿਲੇ ਸਾਰੇ ਆਪਣੇ ਮੈਂਬਰਸ ਔਰ ਜਿਹੜੇ ਵੀ ਸਾਡੇ ਹੋਰ ਲੋਕ ਇੱਥੇ ਆਏ ਆ ਸਾਡੇ ਓਪਨਿੰਗ ਇਹਦੀ ਅਟੈਂਡ ਕਰਨ ਲਈ, ਉਹਨਾਂ ਨੂੰ welcome ਕਰਨਾ, ਇੰਕਲੂਡਿੰਗ ਤੁਹਾਨੂੰ। ਸਾਡਾ ਮੇਨ ਮੋਟਿਵ ਇਹਦੇ 'ਚ ਸੇਵਾ ਦਾ ਹੀ ਹੈ ਕਿ ਜੋ ਵੀ ਹੋ ਸਕੇ ਕਿਸੇ ਵੀ ਤਰੀਕੇ ਨਾਲ ਜਿੱਥੋਂ ਤੱਕ ਅਸੀਂ ਕਰ ਸਕੀਏ ਅਸੀਂ ਜ਼ਰੂਰ ਕਰਾਂਗੇ। ਔਰ ਅੱਜ ਫਾਰਮੇਸ਼ਨ ਹੈ ਟੀਮ ਦਾ, ਸਾਰੀ ਟੀਮ ਸਾਡੇ ਇਕੱਠੀ ਹੋਈ ਦੀ ਹੈ ਇੱਥੇ। ਸਾਡੇ ਚੇਅਰਮੈਨ ਨਹੀਂ ਹੈਗੇ, ਬਟ ਟੋਟਲ ਟੀਮ ਸਾਡੀ ਇੱਥੇ ਤੁਸੀਂ ਮਿਲ ਹੀ ਲਿਆ। ਔਰ ਮੇਨ ਸਾਡਾ ਮੋਟਿਵ ਜਿਹੜਾ ਉਹ ਕੰਮ ਦਾ ਇਹੋ ਹੀ ਹੈ ਕਿ ਕੋਈ ਕਿਸੇ ਨੂੰ ਅਗਰ ਜ਼ਰੂਰਤ ਹੈ, ਕੋਈ ਵੀਕ ਤਬਕੇ ਤੋਂ ਲੋਕ ਹੈ ਜਾਂ ਕੋਈ ਬੱਚੇ ਹੈ, ਗਰੀਬ ਹੈ, ਉਹਨਾਂ ਦੀ ਜ਼ਰੂਰਤਾਂ ਪੂਰੀਆਂ ਕੀਤੀਆਂ ਜਾ ਸਕਣ। ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰਾਂਗੇ, ਜ਼ਿਆਦਾ ਵੱਡੀਆਂ ਛਲਾਂਗਾਂ ਮਾਰਨ ਦੀ ਹਾਲੇ ਕੋਸ਼ਿਸ਼ ਨਹੀਂ ਕਰਾਂਗੇ। ਔਰ ਮੇਨ ਸਾਡਾ ਮੋਟਿਵ ਹੈਗਾ ਕੰਮ ਕਰਨ ਦਾ, ਕਿਸੇ ਤਰ੍ਹਾਂ ਦੀ ਸ਼ੋਹਰਤ ਵਾਸਤੇ ਕੰਮ ਨਹੀਂ ਕਰ ਰਹੇ, ਸਿਰਫ ਸੇਵਾ ਵਾਸਤੇ ਕਰ ਰਹੇ ਹਾਂ। ਬਟ ਕੰਮ ਤੁਹਾਨੂੰ ਜਦੋਂ ਨਜ਼ਰ ਆਉਣਗੇ, ਤੁਸੀਂ ਆਪੇ ਦੇਖੋਗੇ ਕਿ ਕੁਝ ਕਰ ਰਹੇ ਹਾਂ।
ਸੋ ਕਹਿੰਦੇ ਨੇ ਕਿ 1 2 3 4 5, ਤੁਹਾਡੀ ਸ਼ੁਰੂਆਤ ਜਿਹੜੀ 1 2 3 4 5 ਤੋਂ ਨਹੀਂ, 31 ਮੈਂਬਰੀ ਤੋਂ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ, ਤੇ ਕਿੰਨੀ ਕੁ ਕਿਰਪਾ ਰਹੂਗੀ ਤੇ ਕਿੰਨਾ ਕੁ ਸਹਿਯੋਗ ਹੈ ਪਰਿਵਾਰਾਂ ਦਾ? ਕਹਿੰਦੇ ਪਰਿਵਾਰ ਨਾਲ ਹੋਵੇ ਤਾਂ ਫੇਰ ਹੀ ਸੇਵਾ ਹੁੰਦੀ ਹੈ।
ਸਰ, 31 ਮੈਂਬਰ ਸਾਡਾ ਇੱਕ ਹੀ ਹੈ, ਸਮਝੋ ਸਾਰੇ ਇੱਕ ਹੀ ਹੈਗੇ ਆ। ਇਹ ਇੱਕ ਤੋਂ ਹੀ ਸਟਾਰਟ ਹੋਏ ਆ ਔਰ ਇੱਕ ਹੀ ਰਹਿਣਾ, ਚਾਹੇ 31 ਦੇ 3100 ਵੀ ਹੋ ਜਾਣ ਤਾਂ ਵੀ ਇੱਕ ਹੀ ਰਹਿਣਾ।
ਜੀ।
ਇੱਕ ਹੈ, ਦੋ ਹੈ, ਚਾਰ ਹੈ, ਇਹ ਟੌਪ ਤੇ ਹੈ, ਸਭ ਤੋਂ ਲਾਸਟ ਤੇ ਹੈ, ਸਾਰੇ ਇੱਕ ਹੈ ਔਰ ਇੱਕ ਹੀ ਰਹਿਣੇ ਆ। ਉਹ ਚੀਜ਼ ਦੀ ਤੁਸੀਂ ਨਾ ਸੋਚ ਰੱਖੋ, ਨਾ ਸਾਡੇ 'ਚ ਸੋਚ ਹੈਗੀ ਹੈ ਕਿ ਅਸੀਂ ਅਲੱਗ-ਅਲੱਗ ਹੈਗੇ ਆ, ਅਸੀਂ ਇੱਕ ਹੀ ਹੈਗੇ ਆ।
ਸੋ ਬਟਾਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਰ, ਅੱਜ ਸ਼ੁਰੂਆਤ ਕੀਤੀ ਗਈ ਹੈ?
ਸਰ, ਬਟਾਲਾ ਵਾਸੀਆਂ ਤੋਂ ਅਸੀਂ ਸਿਰਫ ਸਹਿਯੋਗ ਮੰਗਾਂਗੇ ਕਿ ਸਾਰੇ ਸਾਡੇ ਨਾਲ ਜੁੜਨ, ਸਹਿਯੋਗ ਦੇਣ ਜਿਸ ਤਰ੍ਹਾਂ ਵੀ ਦੇ ਸਕਦੇ। ਕੋਈ ਅਗਰ ਵੋਲੰਟਰੀਲੀ ਹੈਲਪ ਕਰ ਸਕਦਾ ਹੈ, ਕੋਈ ਮਨੀ ਵਾਈਜ਼ ਹੈਲਪ ਕਰ ਸਕਦਾ ਹੈ, ਕੋਈ ਕਿਸੇ ਤਰੀਕੇ ਵੀ ਜਿਹੜੇ ਵੀ ਕੋਈ ਅਗਰ ਕੋਈ ਕੰਮ ਵੀ ਲੈ ਕੇ ਆਏਗਾ ਸਾਡੇ ਲਈ, ਅਸੀਂ ਉਹ ਵੀ ਅਗਰ ਕਰਨ ਦੀ ਸਮਰੱਥਾ ਰੱਖਦੇ ਹੋਵਾਂਗੇ, ਜ਼ਰੂਰ ਕਰਾਂਗੇ।
ਸੋ ਗੱਲਬਾਤ ਕੀਤੀ ਹੈ ਆਪਾਂ, ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਕੀ ਉਹਨਾਂ ਦਾ ਕਹਿਣਾ ਹੈ, ਗੱਲਬਾਤ ਕਰਦੇ ਆ। ਸੋ ਜੈ ਮਾਤਾ ਦੀ ਭਾਜੀ, ਕੀ ਨਾਮ ਦੇ?
ਜੈ ਮਾਤਾ ਦੀ। ਸੰਜੀਵ ਅਰੋੜਾ ਜੀ।
ਅਰੋੜਾ ਸਾਹਿਬ, ਫਿਰ ਪਹਿਲੇ ਨੰਬਰ ਤੇ ਬਹੁਤ ਮੁਬਾਰਕਾਂ ਜੀ, ਅੱਜ ਬੰਧਨ ਵੈਲਫੇਅਰ ਸੁਸਾਇਟੀ ਰਜਿਸਟਰਡ ਦਾ ਆਗਾਜ਼ ਹੋਇਆ, ਕੀ ਕਹਿਣਾ ਚਾਹੁੰਦੇ
thank you ਜੀ। ਬੰਧਨ ਸਾਡੀ ਇੱਕ ਸੋਚ ਸੀ ਵੀ ਅਸੀਂ ਚੰਗਾ ਜੀ ਦੀ ਸਰਪ੍ਰਸਤੀ ਦੇ ਵਿੱਚ ਇੱਕ ਜਿਹੜੇ ਨੀਡੀ ਪਰਸਨ ਨੇ, ਆਪਾਂ ਉਹਨਾਂ ਨਾਲ ਜੁੜੀਏ ਤੇ ਉਹਨਾਂ ਦੀ ਜਿਹੜੀਆਂ ਛੋਟੀ ਜਿਹੜੀਆਂ ਜੋ ਆਪਾਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ, ਉਹ ਕਰ ਪਾਈਏ।
ਜੀ? ਜੀ।
ਵੀ ਇੱਕ ਕੋਸ਼ਿਸ਼ ਸ਼ੁਰੂਆਤ ਕੀਤੀ ਕੋਸ਼ਿਸ਼ ਦੀ, ਪਰਮਾਤਮਾ ਮਾਤਾ ਰਾਣੀ ਕਿਰਪਾ ਕਰੇ, ਅਸੀਂ ਇਹਦੇ ਉੱਤੇ ਇਸ ਲੇਨ ਦੇ ਉੱਤੇ ਬੜੇ ਹੀ ਵਧੀਆ ਤਰੀਕੇ ਨਾਲ ਲੋਕਾਂ ਦੀ ਮਦਦ ਕਰਦੇ ਹੋਏ ਅੱਗੇ ਵਧੀਏ। ਬਸ ਸਾਡਾ ਇੰਨਾ ਕੁ ਮਾਂ ਮਾਈ ਅੱਗੇ ਅਰਦਾਸ ਹੈ ਵੀ ਚੰਗਾ ਕੰਮ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਆਪਾਂ ਅਰਦਾਸ ਕਰਕੇ ਸ਼ੁਰੂਆਤ ਕਰ ਦਿੱਤੀ। ਆਪਾਂ ਗੱਲਬਾਤ ਕਰਦੇ ਹਾਂ, ਹੋਰ ਵੀ ਇੱਥੇ ਮੌਜੂਦ ਨੇ ਮੈਂਬਰ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਕਾਰ ਜੀ, ਮੇਰਾ ਪ੍ਰਵੇਸ਼ ਰਿੰਕੂ।
ਰਿੰਕੂ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਅੱਜ ਜਿਹੜੀ ਬੰਧਨ ਵੈਲਫੇਅਰ ਸੁਸਾਇਟੀ ਰਜਿਸਟਰਡ ਬਟਾਲਾ ਤੋਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਆਪਾਂ ਇਹ ਸੁਸਾਇਟੀ ਬਣਾਈ ਹੈ ਸਿਰਫ ਕਿਸੇ ਦੇ ਕੰਮ ਆਉਣ ਵਾਸਤੇ। ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਇਹੀ ਹੋਏਗੀ ਕਿ ਆਪਾਂ ਕਿਸੇ ਦੀ ਗਰੀਬ ਦੀ, ਕਿਸੇ ਨੀਡੀ ਦੀ ਲੋੜ ਪੂਰੀ ਕਰ ਸਕੀਏ, ਮਦਦ ਕਰ ਸਕੀਏ। ਸਾਡਾ ਬੰਧਨ NGO ਬਣਾਉਣ ਦਾ ਇਹੀ ਮੇਨ ਮੋਟਿਵ ਹੈ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਇਹ 'ਤੇ ਖਰੇ ਉਤਰੀਏ।
ਸੋ ਕਹਿੰਦੇ ਨੇ ਕਿ ਬੰਧਨ ਇੱਕ ਬੜਾ ਮਜ਼ਬੂਤ ਜਿਹੜਾ ਰਿਸ਼ਤਾ ਹੁੰਦਾ ਹੈ, ਤੇ ਤੁਹਾਡੇ ਵੱਲੋਂ ਵੀ ਜਿਹੜੀ ਸ਼ੁਰੂਆਤ ਕੀਤੀ ਗਈ ਅੱਜ ਬੰਧਨ ਦੇ ਨਾਮ ਤੇ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ? ਬੜਾ ਮਜ਼ਬੂਤ ਪੱਕਾ ਰਿਸ਼ਤਾ ਹੁੰਦਾ ਬੰਧਨ।
ਦੇਖੋ ਜੀ, ਅਸੀਂ 31 ਮੈਂਬਰ ਆ। ਅਸੀਂ ਬੰਧਨ ਦਾ ਨਾਂ ਸਾਰੇ ਮੈਂਬਰਾਂ ਨੇ ਬਹਿ ਕੇ ਸੋਚਿਆ ਕਿ ਅਸੀਂ ਕੋਈ ਅੱਛਾ ਜਿਹਾ ਨਾਮ ਦੇ ਸਕੀਏ ਆਪਣੀ NGO ਨੂੰ, ਤੇ ਸਾਰਿਆਂ ਦੀ ਸਲਾਹ ਨਾਲ ਹੀ ਇਹ ਬੰਧਨ ਨਾਮ ਸੁਜੈਸਟ ਸਾਨੂੰ ਕੀਤਾ ਗਿਆ ਤੇ ਆਪਾਂ ਬੰਧਨ ਦੀ ਨੀਂਹ ਰੱਖੀ।
ਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਕਿ ਬੰਧਨ, ਇੱਕ ਤਸਵੀਰ ਤੁਹਾਨੂੰ ਦਿਖਾ ਦਾਂਗੇ, ਉਧਰ ਬੋਰਡ ਲੱਗਿਆ ਹੋਇਆ ਬੰਧਨ ਵੈਲਫੇਅਰ ਸੋਸਾਇਟੀ ਰਜਿਸਟਰ। ਕਹਿੰਦੇ ਨੇ ਕਿ ਸਾਰਿਆਂ ਦੇ ਸੁਝਾਅ ਦੇ ਨਾਲ ਹੀ ਇੱਕ ਬੰਧਨ, ਕਹਿੰਦੇ ਨੇ ਕਿ ਰਕਸ਼ਾ ਬੰਧਨ ਤੇ ਕਿਹਾ ਜਾਂਦਾ, ਉਹ ਵੀ ਪਵਿੱਤਰ ਤਿਉਹਾਰ ਮਨਾਇਆ ਜਾਂਦਾ ਹੈ ਭੈਣ ਭਾਈ ਦਾ, ਉਹਨੂੰ ਉਸ ਨਾਮ ਨੂੰ ਜਿਹੜਾ ਇਹ ਵੈਲਫੇਅਰ ਸੁਸਾਇਟੀ ਬਣਾਇਆ ਗਿਆ ਹੈ ਬਟਾਲਾ ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਚੰਗੇ ਪਰਿਵਾਰ ਨੇ, ਲੋਕਾਂ ਦੀ ਸੇਵਾ ਕਰਨ ਵਾਸਤੇ ਅੱਗੇ ਆਏ ਨੇ ਤੇ 31 ਮੈਂਬਰਾਂ ਤੋਂ ਸਟਾਰਟ ਕੀਤਾ ਹੈ ਤੇ ਬੜਾ ਵਧੀਆ ਉਪਰਾਲਾ ਕੀਤਾ ਲੋਕਾਂ ਦੀ ਸੇਵਾ ਕਰਨ ਵਾਸਤੇ। ਉਹਨਾਂ ਨੇ ਇੱਕ ਬੇਨਤੀ ਕੀਤੀ, ਬਟਾਲਾ ਵਾਸੀ ਵੀ ਸਾਡੇ ਨਾਲ ਸਹਿਯੋਗ ਦੇਣ, ਜੇ ਕੋਈ ਗਰੀਬ ਪਰਿਵਾਰ, ਲੋੜਵੰਦ ਪਰਿਵਾਰ ਆ, ਸਾਨੂੰ ਆਣ ਕੇ ਦੱਸਣ ਤੇ ਆਪਾਂ ਉਹਨਾਂ ਦੀ ਹੈਲਪ ਕਰੀਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਨਾਲ ਲੱਕੀ ਰਾਜਪੂਤ, ਬਟਾਲਾ।